ਚੱਲ ਕੋਈ ਗੱਲ ਨਹੀਂ, ਵੇਹਨੇ ਆ, ਕੱਲ ਨੂੰ ਚੱਲਾਂਗੇ ਫਿਰ ਟਾਈਮ ਨਾਲ ਤੇ ਮਾਰ ਕੇ ਆਉਂਦੇ ਆ ਚੱਕਰ। ਚੱਲ ਠੀਕ ਆ, ਠੀਕ ਆ, ਚੰਗਾ। ਮੰਮੀ, ਨਾਨੀ?
ਰੱਖ ਦੇ ਫੋਨ ਹੁਣ।
ਉਹ ਰੱਖਤਾ। ਨਾਨੀ ਕਿੱਥੇ ਆ?
ਨਾਨੀ ਤੇਰੀ ਲੰਮੇ ਪਈ ਆ, ਦਵਾਈ ਖਾ ਲਈ ਟਾਈਮ ਦੇ ਨਾਲ ਹੀ, ਤੈਨੂੰ ਪਤਾ ਦਵਾਈ ਖਾ ਕੇ ਸੁੱਤ ਨਹੀਂ ਰਹਿੰਦੀ ਉਹਨੂੰ, ਤੇ ਉਹਨੂੰ ਰਹਿਣ ਦੇ ਪਈ ਅੰਦਰ ਹੀ। ਤੇ ਉਹ ਆ ਗਏ ਕੁੜੀ ਵਾਲੇ। ਤੇ ਕੁੜੀ ਤੇ ਬੜੀ ਸੋਹਣੀ ਆ ਤੇ।
ਚਲੋ ਠੀਕ ਆ ਮੰਮੀ, ਸੋਹਣੀ ਆ ਤੇ।
ਤੇ ਮੇਰੀ ਗੱਲ ਸੁਣ ਪੁੱਤ, ਕੋਈ ਗੱਲ ਉਲਟੀ ਪੁਲਟੀ ਨਾ ਕਰੀਂ, ਸਿੱਧੇ ਸਿੱਧੇ ਜਵਾਬ ਦੇਈਂ, ਜੋ ਪੁੱਛਣਗੇ ਓਨਾ ਕੁ ਜਵਾਬ ਦੇਈਂ, ਚੰਗਾ? ਤੇ ਬਾਕੀ ਮੈਂ ਪੁੱਛ ਪੜਤਾਲ ਕਰ ਲਈ ਆ ਸਾਰੀ, ਤੇ ਕੁੜੀ ਬੜੀ ਵਧੀਆ ਈ ਓ।
ਮੰਮੀ, ਮੈਂ ਨਹੀਂ ਜੇ ਉੱਥੇ ਬਹਿਣਾ, ਜੋ ਪੁੱਛਣਗੇ ਨਾ, ਤੁਸੀਂ ਦੇ ਦਿਓ ਜਵਾਬ।
ਚੱਲ ਕੋਈ ਨਹੀਂ, ਮੈਂ ਹੀ ਦੇ ਦੂੰਗੀ। ਹੁਣ ਨਾ ਆਪਣਾ ਮੂਡ ਸਹੀ ਕਰ ਪਹਿਲਾਂ, ਠੀਕ ਆ ਨਾ? ਆ ਮੂੰਹ ਜਿਹਾ ਨਾ ਬਣਾ, ਫਿਰ ਅਗਲੇ ਵੇਖਣ ਵਾਲੇ ਨੂੰ ਲੱਗਦਾ ਵੀ ਹਰੇ ਕੀ ਗੱਲ ਵਾ, ਹਰੇ ਬੰਨ੍ਹ ਕੇ ਕਰਾਉਣ ਡਏ ਇਹਦਾ, ਠੀਕ ਆ ਨਾ?
ਗੱਲ ਕਿੱਦਾਂ ਇਹੋ ਹੀ ਏ। ਚਲੋ ਆਓ।
ਹੁਣ ਤੇ ਮੂਡ ਸਹੀ ਕਰ ਆਪਣਾ।
ਉਹ ਠੀਕ ਏ ਮੂਡ ਨੂੰ, ਕੁਛ ਨਹੀਂ।
ਚੱਲ ਆ। ਆ ਜਾ ਪੁੱਤ।
ਅੱਛਾ।
ਇੰਦਰ, ਇੱਥੇ ਬਹਿ ਜਾ, ਮੈਂ ਉਧਰੋਂ ਆਇਨਾ।
ਪੁੱਤ, ਪੁੱਛ ਲਓ ਜੇ ਪੁੱਛਣਾ ਹੁਣ ਤੁਸੀਂ।
ਹਾਂਜੀ ਭਾਜੀ, ਕੀ ਕੰਮ ਕਾਰ ਆਪਣਾ?
ਬਸ ਖੇਤੀਬਾੜੀ, ਘਰ ਦਾ ਕੰਮ ਕਰੀਦਾ।
ਅੱਛਾ ਭਾਜੀ, ਤੁਹਾਡਾ ਮੁੰਡਾ ਸਾਨੂੰ ਪਸੰਦ ਆ, ਤੇ ਤੁਸੀਂ ਦੱਸੋ, ਤੁਹਾਨੂੰ ਸਾਡੀ ਕੁੜੀ ਪਸੰਦ ਆ?
ਹਾਂਜੀ ਹਾਂਜੀ, ਪਸੰਦ ਵਾ ਕੁੜੀ ਸਾਨੂੰ। ਤੇ ਏਦਾਂ ਕਰੀਏ ਵੀ ਸ਼ੁਭ ਕੰਮ ਵਿੱਚ ਦੇਰੀ ਕਾਹਦੀ, ਹੈਂ?
ਹਾਂਜੀ ਹਾਂਜੀ।
ਤੇ ਮੈਂ ਤੇ ਕਹਿੰਨੀ ਆ ਕਿ ਧੀ ਸਾਡੀ ਹੁਣ ਆਪਣੇ ਘਰ ਤੇ ਆ ਹੀ ਗਈ ਆ, ਹੁਣ ਆਪਾਂ ਉਜਾੜ ਕੋ ਦੇਣੀ ਆ। ਠੀਕ ਵਾ ਨਾ? ਜੇ ਤੁਹਾਨੂੰ ਮਨਜ਼ੂਰ ਹੋਵੇ ਤਾਂ ਆਪਾਂ ਇੱਥੇ ਸਗਨ ਸੁਗਨ ਦੇ ਦਈਏ।
ਭੈਣ ਜੀ, ਜਿੱਦਾਂ ਤੁਹਾਨੂੰ ਹੁਣ ਚੰਗਾ ਲੱਗਦਾ, ਤੁਸੀਂ ਕਰ ਲਓ, ਕੋਈ ਗੱਲ ਨਹੀਂ।
ਚਲੋ ਠੀਕ ਆ ਜੀ ਫਿਰ, ਮੈਂ ਕੀ ਆਖਿਆ?
ਚਲੋ ਠੀਕ ਆ।
ਵੀ ਦਈਏ ਸਗਨ ਫਿਰ ਬਿਠਾ ਕੇ ਦੋਵਾਂ ਨੂੰ।
ਆਹੋ, ਚਲੋ।
ਚਲ ਕੱਢੋ ਤੁਸੀਂ ਪੈਸੇ।
ਨਿਬੇੜੋ।
ਤੇ ਤੁਸੀਂ ਬੇਟਾ ਜੀ ਇੱਧਰ ਆ ਜਾਓ, ਇੱਥੇ ਬਹਿ ਜਾਓ ਤੁਸੀਂ। ਚਲੋ ਫਿਰ।
ਆਓ, ਇੱਧਰ ਆ, ਗੱਲ ਸੁਣ। ਮੇਰੀ ਗੱਲ ਸੁਣ, ਕਿੰਨੇ ਕੁ ਪੈਸੇ ਰੱਖੀਏ ਸਗਨ 'ਚ?
ਸਗਨ 'ਚ ਕਿੰਨੇ ਰੱਖਣੇ ਆ? 1100 ਦੋਗੇ ਤਾਂ ਵੀ ਠੀਕ, 2100 ਦੋਗੇ ਤਾਂ ਵੀ ਠੀਕ। ਆਉਣੇ ਤਾਂ ਮੁੜ ਘੁੜ ਕੇ ਆਪਣੇ ਘਰ ਹੀ ਆ ਨਾ।
ਤੇ ਨਾਲ ਉਹ ਇੱਕ ਭੌਰ ਹੋਰ ਵੀ ਆ ਨਾ।
ਉਹ ਕੋਈ ਗੱਲ ਨਹੀਂ, ਦੇ ਦਿਓ, ਦੇ ਦਿਓ 1000 ਰੁਪਈਆ ਉਹਨੂੰ ਵੀ। ਪਤਾ ਕਰੋੜਾਂ ਦੀ ਜਾਇਦਾਦ ਆਉਣੀ ਆ, 3 ਕਿੱਲੇ ਆ ਕੁੜੀ ਦੇ ਨਾਂ।
ਮੇਰੀ ਗੱਲ ਸੁਣ, ਆ ਲੈ ਪੈਸੇ। ਆਹ ਬਣਾ ਦੇ, ਉਹਨੂੰ 2000 ਦੇ ਦਈਏ।
ਆਹੋ, ਕੁੜੀ ਨੂੰ ਦਿਓ ਤੁਸੀਂ।
ਹੈਂ?
ਆਹੋ। ਬਸ ਠੀਕ ਵਾ ਨਾ? ਚਲੋ ਚੱਲੀਏ ਫਿਰ। ਟਾਈਮ ਨਾਲ ਕੰਮ ਨਿਬੇੜੀਏ, ਵਧੀਆ ਕੰਮ ਵਾ।
ਉਹ ਮੇਰੀ ਗੱਲ ਸੁਣ, ਇਹ ਚੰਗਾ ਹੋ ਗਿਆ ਜਿਹੜੇ ਘਰ ਸੱਦ ਲਏ ਆ ਤੇ ਸਾਰਾ ਕੰਮ ਇੱਥੇ ਨਹੀਂ ਮੁੱਕ ਚੱਲਿਆ।
ਮੈਨੂੰ ਟੱਬਰ ਵੀ ਭੋਲਾ ਹੀ ਲੱਗਣ ਡਿਆ ਵਾ।
ਆਹੋ।
ਕੋਇਆ ਨਹੀਂ ਕਰਨਾ ਉਹਨਾਂ ਨੇ ਮੇਰੇ ਗਾੜੀ।
ਤੈਨੂੰ ਵਾਰਾ ਵੀ ਇਹੋ ਜਿਹੀ ਖਾਣੀ।
ਹੋਰ ਕੀ, ਮੈਂ ਤਾਂ ਬੜੀ ਖੁਸ਼ ਵਾਂ।
ਚੱਲ।
ਚੱਲ, ਛੇਤੀ ਛੇਤੀ ਵਿਆਹ ਹੋ ਜੇ ਤੇ ਮਹੀਨੇ ਦੇ ਵਿੱਚ ਵਿੱਚ ਹੀ ਪੈਲੀ ਵੇਚ ਕੇ ਉਹ ਮਾਰਨੀ ਆ। ਨਾ ਵਾਲਾ ਕੰਮ ਥੋੜੀ ਕਰਨਾ ਵਾ। ਚੱਲ ਮਨਾ, ਅਸੀਂ ਤੇ ਕਰੋੜਾਂ ਦੇ ਮਾਲਕ ਹੋ ਜਾਣਾ।
ਵੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਗਏ ਜੇ?
ਹਾਂਜੀ।
ਆ ਜਾਓ ਫਿਰ।
ਚਲੋ।
ਆ ਜਾਓ, ਆ ਜਾਓ, ਆ ਬੈਠੋ। ਨਵ ਦੀ ਮਾਂ, ਪਾਣੀ ਲਿਆ ਘੁੱਟ।
ਕਿੱਥੇ ਜੇ ਬੇਟੀ ਤੁਹਾਡੀ?
ਬੇਟੀ ਇੱਥੇ ਹੀ ਆ। ਨਵ ਪੁੱਤ।
ਤੇ ਥਾਣੇ ਨਹੀਂ ਸੀ ਆਏ ਫਿਰ?
ਉਹ ਥਾਣੇ ਮੈਂ ਆ ਤਿਆਰ ਹਾਂ, ਲੱਗਾ ਹਾਂ ਆਉਣ ਹੀ।
ਹਾਂਜੀ।
ਤੇ ਬੇਟੀ ਡਈ ਸੀ ਜਿੱਦ ਕਰਨ ਵੀ ਉੱਥੇ ਚੱਲੀਏ ਪਹਿਲਾਂ ਸਹੁਰੇ ਮੇਰੇ।
ਹਾਂਜੀ।
ਮੈਂ ਕਿਹਾ ਪੁਲਿਸ ਕੇਸ ਵਾ, ਮੈਨੂੰ ਉਹਨਾਂ ਨਾਲ ਤਾਂ ਗੱਲ ਕਰ ਲੈਣ ਦੇ।
ਬੁਲਾਓ ਹਾਂ ਫਿਰ ਇਹਨੂੰ।
ਹਾਂ, ਮੈਂ ਮਾਰੀ ਆਵਾਜ਼, ਆ ਜਾਂਦੀ ਆ। ਆ ਜਾ ਪੁੱਤ, ਆ ਜਾ।
ਅੱਛਾ, ਆਹ ਹੀ ਬੇਟੀ ਤੁਹਾਡੀ ਜਿਹੜੀ ਲੱਭਦੀ ਨਹੀਂ ਸੀ?
ਹਾਂਜੀ।
ਭੈਣ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਹੋਣਾ ਕੀ ਸੀ, ਮੇਰਾ ਘਰ ਵਾਲਾ ਤੇ ਮੇਰੇ ਜਿਹੜਾ ਸਹੁਰਾ ਵਾ, ਉਹ ਘਰੇ ਨਹੀਂ ਸੀ ਹੈਗੇ ਤੇ ਮੇਰੀ ਸੱਸ ਤੇ ਮੇਰੀ ਨਨਾਣ ਨਾ ਮੇਰੇ ਨਾਲ ਬੜਾ ਲੜੀਆਂ ਉਹਨਾਂ ਦੇ ਜਾਣ ਤੋਂ ਮਗਰੋਂ।
ਹਾਂਜੀ।
ਤੇ ਮੈਨੂੰ ਤੰਗ ਵੀ ਬੜਾ ਕਰਦੀਆਂ ਰਹੀਆਂ ਤੇ ਇਦਾਂ ਸਾਡੀ ਲੜਾਈ ਹੋ ਗਈ ਕਿਸੇ ਗੱਲ ਤੋਂ ਤੇ ਮੇਰੀ ਨਨਾਣ ਨੇ ਮੇਰੀ ਸੱਸ ਨੂੰ ਕਿਹਾ ਕਿ ਇਹਦੇ ਸਿਰ ਵਿੱਚ ਕੁਝ ਮਾਰੋ ਤੇ ਉਹ ਡੰਡੇ ਤੱਕ, ਮੈਨੂੰ ਯਾਦ ਉਹਨਾਂ ਨੇ ਮੇਰੇ ਸਿਰ ਵਿੱਚ ਡੰਡਾ ਮਾਰਿਆ ਸੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਮੈਨੂੰ ਖੜਿਆ, ਜਿਨ੍ਹਾਂ ਨੇ ਮੇਰੀ ਜਾਨ ਬਚਾਈ ਆ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਆਪਣੇ ਵੱਲੋਂ ਤੈਨੂੰ ਮਾਰ ਕੇ ਟੋਏ ਵਿੱਚ ਨੱਪ ਗਏ ਸੀ ਤੇ ਉੱਥੋਂ ਫਿਰ ਉਹਨਾਂ ਨੇ ਮੈਨੂੰ ਕੱਢ ਕੇ ਖੜਿਆ ਸੀ।
ਅੱਛਾ, ਠੀਕ ਹੈ। ਇੰਨਾ ਚਿਰ ਕਿੱਥੇ ਰਹੇ ਤੇ ਤੁਸੀਂ ਫਿਰ ਘਰ ਕਿਉਂ ਨਹੀਂ ਆਏ?
ਉਹ ਜਨਾਬ, ਘਰ ਇਹਨੇ ਕੀ ਆਉਣਾ ਸੀ?
ਹਾਂਜੀ।
ਵੀ ਜਦੋਂ ਕਿਤੇ ਇਹਨੂੰ ਸੱਟਾਂ ਸੁੱਟਾਂ ਲਾ ਕੇ ਤੇ ਆਪਣੇ ਵੱਲੋਂ ਤਾਂ ਮਾਰ ਕੇ ਤੇ ਦੱਬ ਆਈਆਂ ਸੀ।
ਹਾਂਜੀ।
ਉਹ ਤੇ ਕੋਈ ਉੱਥੇ ਭਲਾ ਪੁਰਸ਼ ਕਿਤੇ ਵੇਖਦਾ ਸੀ, ਉਹਨਾਂ ਦਾ ਪਿੰਡ ਹੀ ਲਾਗੇ, ਤੇ ਉਹਨਾਂ ਨੇ ਕਿਤੇ ਹਨੇਰੇ 'ਚ ਭੱਜਦੀਆਂ ਜਨਾਨੀਆਂ ਦੋ ਵੇਖੀਆਂ ਤੇ ਜਦੋਂ ਗਾਂਹ ਆਇਆ ਤੇ ਅੱਗੋਂ ਕਿਤੇ ਉਹਨੂੰ ਪਤਾ ਲੱਗਾ ਵੀ ਇਹ ਤੇ ਇੱਥੇ ਕੁਛ ਨੱਪ ਕੇ ਗਈਆਂ ਵਾ। ਉਹ ਜਦੋਂ ਉਹਨਾਂ ਵੇਖਿਆ ਜਾਚਿਆ ਚੰਗੀ ਤਰ੍ਹਾਂ, ਉਹਨਾਂ ਕਿਹਾ ਇਹ ਤੇ ਕੋਈ ਕੁੜੀ ਆ। ਨਾਲੇ ਵਿਚਾਰੇ ਡਰਨ, ਮਾਤੜ ਜਿਹੇ ਬੰਦੇ ਸੀ। ਉਹ ਵਿਚਾਰੇ ਇੰਨੇ ਡਰ ਗਏ, ਉਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ, ਉਹਨਾਂ ਪੁਲਿਸ ਤੱਕ ਵੀ ਨਹੀਂ ਦੱਸਿਆ। ਉਹ ਮੁੜ ਕੇ ਕੀ ਕੀਤਾ ਵੀ ਉਹਨਾਂ ਨੇ ਇਹਨੂੰ ਹਸਪਤਾਲ ਪਹੁੰਚਾਇਆ, ਇਹਦਾ ਇਲਾਜ ਲੂਜ ਕਰਾਉਣਾ ਸ਼ੁਰੂ ਕੀਤਾ ਤੇ ਇਹ ਫਿਰ ਥੋੜੀ ਬਹੁਤੀ ਸੁਰਤ 'ਚ ਡਹਿ ਪਈ ਆਉਣ, ਚਲੋ ਜਾਨ ਇਹਦੀ ਬਚ ਗਈ। ਜਦੋਂ ਜਾਨ ਬਚ ਗਈ, ਮੁੜ ਕੇ ਚਲੋ ਜੀ ਉਹ ਕਰ ਕਰਾ ਕੇ ਇਹਨੂੰ ਠੀਕ ਠਾਕ ਹੋ ਗਈ ਤੇ ਘਰ ਲੈ ਆਏ ਤੇ ਡਾਕਟਰ ਨੇ ਪਰ ਕਹਿ ਦਿੱਤਾ ਵੀ ਇਹਦੇ ਦਿਮਾਗ 'ਚ ਨੁਕਸ ਪੈ ਗਿਆ। ਉਹ ਜਿਹੜੀ ਕਿਤੇ ਸੱਟ ਸੁੱਟ ਲਾਈ ਨਾ ਉਹਨਾਂ ਨੇ ਇਹਦੇ ਸਿਰ ਦੇ ਵਿੱਚ, ਉਹਦੇ ਨਾਲ ਇਹਦਾ ਦਿਮਾਗ ਕੰਮ ਕਰਨੋਂ ਹਟ ਗਿਆ ਸੀ।
ਹਾਂਜੀ, ਹਾਂਜੀ।
ਫਿਰ ਉਹ ਦਵਾਈ ਚੱਲਦੀ ਰਹੀ ਕਿੰਨਾ ਚਿਰ, ਜੇ ਉਹਨਾਂ ਨੂੰ ਦੱਸਦੀ ਤੇ ਤਾਂ ਹੀ ਪਤਾ ਲੱਗਦਾ। ਫਿਰ ਇਹ ਕਿਤੇ ਠੀਕ ਠਾਕ ਹੋਈ ਆ ਤੇ ਉਧਰੋਂ ਕੋਈ ਵਿੱਚੋਂ ਵਿੱਚ ਨਾ ਇੱਕ ਮੈਂ ਮੱਝ ਲਿਆਂਦੀ ਉਹਨਾਂ ਬੰਦਿਆਂ ਕੋਲ, ਕੁਦਰਤ ਮਹਾਰਾਜ ਦੀ, ਢੋਲ ਆਉਣ ਵਾਲਾ ਤੇ ਉਹੀ ਆ।
ਹਾਂਜੀ।
ਤੇ ਉਹ ਜਦੋਂ ਕਿਤੇ ਇਹਨੇ ਦੱਸਿਆ ਵੀ ਮੇਰੇ ਪਿਓ ਦਾ ਨਾਂ ਆਹ ਵਾ, ਤੇ ਉਹ ਆਂਦੇ ਵੀ ਇਹ ਨਾਂ ਦਾ ਬੰਦਾ ਤੇ ਫਲਾਣੇ ਪਿੰਡ ਦਾ ਸਾਡੇ ਕੋਲ ਮੱਝ ਲੈ ਕੇ ਗਿਆ ਵਾ।
ਹਾਂਜੀ।
ਤੇ ਉਹ ਫਿਰ ਰੱਬ ਨੇ ਢੋਲ ਵਾਉਣਾ ਸੀ, ਉਹ ਸੁਰਾਖ ਨਿਕਲਿਆ ਕਿਤੇ ਮਾੜਾ ਮੋਟਾ, ਉਹਨਾਂ ਮੈਨੂੰ ਸੱਦ ਲਿਆ ਤੇ ਮੈਨੂੰ ਪਤਾ ਹੀ ਨਾ ਲੱਗੇ ਵੀ ਗੱਲ ਕੀ ਆ। ਜਦੋਂ ਮੈਂ ਗਿਆ ਤੇ ਇਹ ਮੁੜ ਕੇ ਕੁੜੀ ਸਾਹਮਣੇ ਆ ਗਈ।
ਠੀਕ ਹੈ।
ਐਦਾਂ ਪਤਾ ਲੱਗਾ ਜੇ।
ਅੱਛਾ, ਇਹ ਗੱਲਬਾਤ ਹੋਈ ਤੁਹਾਡੀ ਕੁੜੀ ਨਾਲ।
ਹਾਂਜੀ, ਹਾਂਜੀ।
ਕੋਈ ਨਹੀਂ, ਓਦਾਂ ਮਾਵਾਂ ਧੀਆਂ ਚਲਾਕ ਬੜੀਆਂ ਨੇ ਉਹ, ਤੇ ਕੋਈ ਨਹੀਂ, ਉਹਨਾਂ ਨੂੰ ਸੱਦਨੇ ਆ ਥਾਣੇ।
ਉਹ ਜਨਾਬ, ਕੁੜੀ ਤੇ ਮਰ ਗਈ ਆ ਉਹਨਾਂ ਦੀ।
ਉਹ ਕਿੱਦਾਂ?
ਸਾਨੂੰ ਨਹੀਂ ਪਤਾ ਕਿੱਦਾਂ ਮਰੀ ਆ, ਪਰ ਉਹਦਾ ਕੁੜੀ ਮਰ ਗਈ ਆ, ਹੁਣ ਤਾਂ ਮਾਂ ਹੀ ਰਹਿ ਗਈ ਇਕੱਲੀ।
ਅੱਛਾ, ਕੋਈ ਨਹੀਂ, ਫਿਰ ਵੀ ਜਾਂਦੇ ਆ, ਕੋਈ ਨਹੀਂ, ਤੁਹਾਨੂੰ ਕਰਾਂਗੇ ਫੋਨ ਉੱਥੇ।
ਇਹ ਹੁਣ ਸਾਡੀ ਕੁੜੀ ਜਿੱਦ ਕਰਨ ਡਈ ਆ, ਕਹਿੰਦੀ ਵੀ ਮੈਂ ਇੱਕ ਵਾਰੀ ਜਾਣਾ ਵਾ, ਮੈਂ ਆਪਣੇ ਘਰ ਵਾਲੇ ਦੇ ਮੱਥੇ ਲੱਗਣਾ ਵਾ।
ਅੱਛਾ।
ਤੇ ਸਾਨੂੰ ਜਾਣਾ ਚਾਹੀਦਾ ਹੁਣ?
ਚਲੋ ਵੇਖ ਲਓ ਜਾ ਕੇ, ਜੇ ਤੁਹਾਡਾ ਮਸਲਾ ਕੋਈ ਹੱਲ ਹੁੰਦਾ, ਨਹੀਂ ਤੇ ਫਿਰ ਕੋਈ ਨਹੀਂ, ਤੁਹਾਨੂੰ ਉੱਥੇ ਫੋਨ ਕਰਾਂਗੇ ਫਿਰ।
ਨਹੀਂ, ਮਸਲਾ ਕਾਹਦਾ ਹੱਲ ਹੋਣਾ? ਜਿਹੜੇ ਬੰਦੇ ਦਾ ਕਸੂਰ ਆ ਉਹਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਆ।
ਹਾਂਜੀ, ਉਹ ਤੇ ਸਹੀ।
ਤੇ ਚਲੋ ਇਹ ਇੰਨੀ ਗੱਲ ਕਹਿੰਦੀ ਆ ਵੀ ਮੇਰੇ ਸਹੁਰੇ ਦਾ ਤੇ ਮੇਰੇ ਘਰ ਵਾਲੇ ਦਾ ਕੋਈ ਕਸੂਰ ਨਹੀਂ, ਜਿੱਦਣ ਮੇਰੇ ਨਾਲ ਇਹ ਕੰਮ ਹੋਇਆ ਉਹ ਰੀਪਰ ਲੈਣ ਗਏ ਸੀ।
ਹਾਂਜੀ। ਠੀਕ ਹੈ।
ਠੀਕ ਆ ਕਿ ਨਹੀਂ? ਤੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ, ਨਾਲੇ ਤਾਂ ਉਹਨਾਂ ਨੂੰ ਸੱਚਾਈ ਦਾ ਪਤਾ ਲੱਗ ਜਾਊਗਾ।
ਠੀਕ। ਹਾਂਜੀ।
ਠੀਕ ਆ ਕਿ ਨਹੀਂ? ਤੇ ਬਾਕੀ ਹੁਣ ਤੁਹਾਡਾ ਮਹਿਕਮਾ ਜਾਣੇ ਵੀ ਗਾਂਹ ਮਹਿਕਮੇ ਨੇ ਕੀ ਕਰਨਾ ਵਾ।
ਠੀਕ।
ਕੁੜੀ ਗਵਾਹੀ ਦਊਗੀ ਜੋ ਵੀ ਹੈ ਸੱਚੀ ਗੱਲ।
ਚਲੋ ਠੀਕ ਹੈ। ਵੈਸੇ ਤੁਹਾਨੂੰ ਜਾਣ ਦੀ ਤਾਂ ਲੋੜ ਨਹੀਂ, ਅਸੀਂ ਉਹਨਾਂ ਨੂੰ ਥਾਣੇ ਲੈ ਆਉਣਾ ਸੀ, ਪਰ ਜੇ ਕੁੜੀ ਕਹਿੰਦੀ ਏ ਮੈਂ ਜਾਣਾ ਉੱਥੇ, ਤੇ ਚਲੋ ਤੁਸੀਂ ਅੱਪੜੋ ਤੇ ਅਸੀਂ ਵੀ ਉੱਥੇ ਅੱਪੜਨੇ ਆ।
ਹਾਂਜੀ, ਆਹੋ ਚਲੋ ਇਦਾਂ ਕਰ ਲੈਂਦੇ ਆ। ਠੀਕ ਆ ਕਿ ਨਹੀਂ?
ਹਾਂਜੀ, ਕੋਈ ਨਹੀਂ।
ਅਸੀਂ ਤਾਂ ਤਿਆਰ ਹੀ ਆ, ਅਸੀਂ ਤਾਂ ਬਸ ਚੱਲੇ ਆ।
ਹਾਂਜੀ। ਹਾਂਜੀ। ਠੀਕ ਹੈ।
ਤੇ ਤੁਸੀਂ ਵੀ ਜੇ ਜਾਣਾ ਥਾਣੇ ਤੋਂ ਉੱਥੋਂ ਹੋ ਕੇ, ਤੇ ਨਾਲੇ ਹੋਰ ਕੋਈ ਮੁਲਾਜ਼ਮ ਆਪਣਾ ਜਿਹੜਾ ਕੋਈ ਨਾਲ ਤੁਸੀਂ ਲਿਆਉਣਾ, ਜੋ ਵੀ ਕਰਨਾ।
ਹਾਂਜੀ।
ਪਰ ਇੱਕ ਕੰਮ ਕਰਿਓ, ਆਪਣੀ ਲੇਡੀ ਪੁਲਿਸ ਜ਼ਰੂਰ ਲਿਆਇਓ ਨਾਲ।
ਕੋਈ ਨਹੀਂ, ਲਿਆਵਾਂਗੇ।
ਠੀਕ ਆ ਕਿ ਨਹੀਂ?
ਹਾਂਜੀ।
ਹਾਂ, ਉਹਦੀ ਸੱਸ ਨੂੰ ਚੁੱਕ ਕੇ ਤੇ ਅੰਦਰ ਸੁੱਟੋ, ਉਹਨੂੰ ਪਤਾ ਲੱਗੇ ਵੀ ਕਿੱਦਾਂ ਕਿਸੇ ਦੀ ਧੀ ਨੂੰ ਮਾਰੀਦਾ ਵਾ।
ਕੋਈ ਨੀ, ਠੀਕ ਹੈ। ਹਾਂਜੀ।
ਹੁਣ ਤੇ ਵਧੀਆ ਨਾ ਬਚ ਗਈ ਕੁਦਰਤੀ, ਤੇ ਜੇ ਨਾ ਬਚਦੀ ਸਾਡੇ ਹੱਥ ਕੁਛ ਨਹੀਂ ਨਾ ਹੋਣਾ।
ਹਾਂਜੀ।
ਠੀਕ ਹੈ ਨਾ?
ਕੋਈ ਨਹੀਂ, ਤੁਸੀਂ ਪਹੁੰਚੋ ਤੇ ਮੈਂ ਥਾਣੇ ਹੋ ਕੇ ਆਇਆ।
ਬਹਿ ਲਓ, ਚਾਹ ਡਈ ਬਣ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਠੀਕ ਜੀ, ਚਲੋ ਠੀਕ ਹੈ ਭਾਜੀ।
ਚਲੋ ਠੀਕ ਹੈ ਜੀ, ਤੇ ਚਲੋ ਪੁੱਤ ਚੱਲੀਏ ਫਿਰ ਆਪਾਂ ਵੀ।
ਹਾਂਜੀ।
ਉਹ ਵੀ ਤੁਹਾਡਾ ਹੁਣ ਰਿਸ਼ਤਾ ਹੋ ਗਿਆ, ਮੁੰਡਾ ਗਿਆ ਮੰਗਿਆ, ਬਹੁਤ ਸੋਹਣਾ ਕੰਮ ਹੈ। ਦੋਵਾਂ ਧਿਰਾਂ ਨੂੰ ਬਹੁਤ ਬਹੁਤ ਹੀ ਵਧਾਈ ਹੈ।
ਤੁਹਾਨੂੰ ਬਹੁਤੀਆਂ ਬਹੁਤੀਆਂ ਬੀਜੀ।
ਤੇ ਹੁਣ ਤਿਆਰੀ ਕਰੋ,
ਬੀਬੀ ਤੁਹਾਨੂੰ ਬਹੁਤੀਆਂ ਬਹੁਤੀਆਂ ਕਰ ਨਾਨੀ ਨੂੰ।
ਹਾਂ,
ਹੁਣ ਵਿਆਹ ਦੀ ਤਿਆਰੀ ਕਰੋ।
ਵਿਆਹ ਦੀ ਤਿਆਰੀ ਕਾਹਦੀ ਕਰਨੀ ਆ? ਮੈਂ ਤਾਂ ਕਹਿੰਦੀ ਅੱਜ ਹੀ ਫੇਰੇ ਕਰੀਏ ਤੇ ਕੰਮ ਨਿਬੇੜੀਏ ਪਰੇ।
ਨਹੀਂ ਨਹੀਂ ਭੈਣ ਜੀ, ਅਸੀਂ ਵੀ ਕੁੜੀ ਵਾਲੇ ਆ, ਸਾਨੂੰ ਥੋੜਾ ਬਹੁਤਾ ਟਾਈਮ ਚਾਹੀਦਾ ਵਾ, ਸਾਡੀ ਵੀ ਕੁੜੀ ਆ।
ਹੋ ਗਿਆ ਜੀ। ਹੈਂ?
ਡੈਡੀ ਜੀ, ਕਿਤੇ ਤੇਲ ਤੇ ਨਹੀਂ ਮੁੱਕ ਗਿਆ?
ਤੇਲ? ਨਹੀਂ, ਤੇਲ ਤੇ ਪੁੱਤ ਹੈ ਹੀ ਵਿੱਚ, ਤੇਲ ਤੇ ਵਾਧੂ ਆ।
ਤੇਲ ਤੇ ਹੈਗਾ ਵਾ। ਇਹਨੂੰ ਕੀ ਹੋ ਗਿਆ ਚੱਲਦੇ ਚੱਲਦੇ ਨੂੰ?
ਪਤਾ ਨਹੀਂ ਕੀ ਬਿਮਾਰੀ ਪਈ ਆ ਇਹਨੂੰ।
ਵੇਖੋ ਹਾਂ ਸਟਾਰਟ ਸਟੂਟ ਕਰਕੇ।
ਚੰਗਾ ਸਿਆਪਾ ਪਿਆ ਈ ਉਹ। ਉਧਰੋਂ ਮੈਂ ਕਿਹਾ ਭਾਵੇਂ ਪੁਲਿਸ ਵਾਲੇ ਆ ਜਾਣ, ਉਹ ਸਾਨੂੰ ਉਡੀਕਦੇ ਰਹਿਣ।
ਇਹ ਤੇ ਚੱਲ।
ਹੁਣ ਕੀ ਕਰੀਏ ਦੱਸ?
ਹੁਣ ਫਿਰ ਡੈਡੀ ਜੀ ਕੀ ਕਰਨਾ ਵਾ?
ਹੈਂ?
ਡੈਡੀ ਜੀ, ਜੇ ਨਾ ਸਟਾਰਟ ਹੋਇਆ ਤੇ ਫਿਰ ਕੀ ਕਰਾਂਗੇ? ਉਹਨਾਂ ਚਿਰ ਨੂੰ ਪੁਲਿਸ ਵਾਲੇ ਭਾਵੇਂ ਉਹਨਾਂ ਨੂੰ ਲੈ ਜਾਣ।
ਉਹ ਪੁੱਤ ਹੁਣ ਮੈਨੂੰ ਇਹਦਾ ਕੀ ਪਤਾ ਸੀ ਇਹਨੂੰ ਅੱਗ ਲੱਗਣੇ ਨੂੰ ਕੀ ਹੋਣਾ ਵਾ।
ਇੱਥੇ ਕੋਈ ਲਾਗੇ ਬੰਨੇ ਦੁਕਾਨ ਨਹੀਂ ਹੈਗੀ?
ਚੱਲ ਹਾਂ ਅਗਲੇ ਪਿੰਡ ਜਾ ਕੇ ਵਿਖਾਉਂਦੇ ਆ।
ਚਲੋ ਫਿਰ।
ਹੈਂ, ਜੇ ਕੋਈ ਮਿਸਤਰੀ ਲੱਭ ਜੇ ਤੇ।
ਅੱਛਾ ਅੱਛਾ, ਠੀਕ ਹੈ ਸਰ। ਸਰ, ਇੱਥੇ ਥਾਣੇ ਲੇਡੀ ਪੁਲਿਸ ਹੈ ਨਹੀਂ ਜੀ? ਹਾਂਜੀ, ਠੀਕ ਹੈ। ਕਿੱਥੇ ਆ ਡਿਊਟੀ? ਠੀਕ ਹੈ, ਕੋਈ ਨਹੀਂ, ਮੈਂ ਉੱਥੋਂ ਲੈ ਲੈਣਾ ਫਿਰ। ਠੀਕ ਹੈ ਸਰ, ਓਕੇ ਜੀ।
ਭੂਆ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਸੁਣਾਓ, ਠੀਕ ਠਾਕ ਜੇ? ਹਾਂਜੀ ਹਾਂਜੀ, ਮੈਂ ਤਾਂ ਘਰੇ ਹੀ ਆ, ਦੱਸੋ। ਠੀਕ ਆ, ਤੇ ਕੱਲ੍ਹ ਆਉਣਾ ਤੁਸੀਂ ਫਿਰ ਕਿ? ਆਹੋ, ਤੇ ਸਰਨ ਹੋਣੀ ਹੈ ਨਹੀਂ ਇੱਥੇ, ਉਹ ਗਏ ਆਪਣੇ ਨਾਨਕੇ ਗਏ ਨਿਆਣੇ। ਮੈਨੂੰ ਵੀ ਕਹਿਣ ਡਈ ਪਰ ਮੈਂ ਨਹੀਂ ਗਿਆ, ਮੈਂ ਫਿਰ ਰਹਿ ਪਿਆ ਘਰ ਹੀ। ਕੋਈ ਨਹੀਂ, ਮੈਂ ਕਰਦਾ ਉਹਨੂੰ ਫੋਨ, ਫਿਰ ਆ ਜਾਂਦੀ ਆ ਉਹ, ਤੁਸੀਂ ਆ ਜਾਓ, ਕੋਈ ਨਹੀਂ। ਠੀਕ ਆ। ਸਰਨ ਨੂੰ ਕਰਦਾ ਫੋਨ ਵੀ ਭੂਆ ਨੇ ਆਉਣਾ ਈ ਓ, ਤੇ ਤੂੰ ਇਦਾਂ ਕਰ ਵੀ ਆ ਜੀ ਸ਼ਾਮ ਨੂੰ, ਹਨਾ। ਹੈਲੋ, ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ। ਕੀ ਕਰਨ ਡੇ? ਨਿਆਣੇ ਠੀਕ ਠਾਕ ਆ? ਤੇ ਇਦਾਂ ਕਰੀਂ ਵੀ ਉਹ ਭੂਆ ਦਾ ਆਇਆ ਈ ਉਹ ਫੋਨ, ਤੇ ਉਹ ਕਹਿਣ ਡੇ ਸੀ ਆਉਣ ਵੱਲੋਂ, ਉਹਨਾਂ ਨੇ ਆਉਣਾ ਈ ਉਹ ਕੱਲ੍ਹ, ਤੇ ਤੂੰ ਇਦਾਂ ਕਰੀਂ ਵੀ ਸ਼ਾਮ ਤੱਕ ਆ ਜੀ, ਚੰਗਾ? ਆਹੋ, ਤੂੰ ਆ ਜਾਈਂ, ਕੋਈ ਨਹੀਂ, ਮੈਨੂੰ ਫੋਨ ਕਰ ਦੀ, ਫਿਰ ਮੈਂ ਤੈਨੂੰ ਅੱਗੇ ਲੈ ਜਾਊਂਗਾ। ਠੀਕ ਆ, ਚੱਲ ਠੀਕ ਆ, ਠੀਕ ਆ।
ਮੇਰੀ ਗੱਲ ਸੁਣੋ, ਅਸੀਂ ਤੁਹਾਡਾ ਕੋਈ ਖਰਚਾ ਨਹੀਂ ਕਰਾਉਣਾ ਚਾਹੁੰਦੇ, ਠੀਕ ਆ ਨਾ? ਇਹ ਹੁਣ ਧੀ ਸਾਡੇ ਘਰ ਆ ਗਈ ਆ, ਇਹ ਅੱਜ ਤੋਂ ਸਾਡੀ ਹੋਈ। ਤੇ ਬਸ ਤੁਸੀਂ ਨਾ ਇੰਨੀ ਕੁ ਮਿਹਰਬਾਨੀ ਕਰੋ ਵੀ ਇਹਨੂੰ ਹੁਣ ਇੱਥੇ ਹੀ ਰਹਿਣ ਦਿਓ ਤੇ ਆਪਾਂ ਫੇਰੇ ਕਰਕੇ ਤੇ ਘਰ ਲੈ ਆਉਂਦੇ ਆ।
ਭੈਣ ਜੀ, ਤੁਹਾਡੀ ਗੱਲ ਤਾਂ ਠੀਕ ਆ, ਫਿਰ ਵੀ ਚਲੋ ਅਸੀਂ ਧੀ ਵਾਲੇ ਆ ਤੇ ਫਿਰ ਵੀ ਚਲੋ ਅਸੀਂ ਥੋੜਾ ਬਹੁਤਾ ਤਾਂ ਕਰਾਂਗੇ ਨਾ, ਕੋਈ ਸਾਡੀ ਵੀ ਧੀ ਆ।
ਕਿੱਦਾਂ ਕਹਿੰਦੇ ਜੇ ਤੁਸੀਂ ਫਿਰ?
ਉਹ ਚਲੋ ਵਿੱਚ ਪੰਜ ਚਾਰ ਦਿਨ ਪਾ ਲਓ ਜੇ ਜ਼ਿਆਦਾ ਕਹਿਣ ਦੇ ਆ ਤੇ।
ਠੀਕ ਆ ਮੰਮੀ, ਫਿਰ 4-5 ਦਿਨ।
ਆਹੋ, ਫਿਰ ਏਦਾਂ ਹੀ ਕਰ ਲਓ।
ਚਲੋ ਠੀਕ ਆ ਫਿਰ, ਫਿਰ ਬਹੁਤੇ ਦਿਨ ਨਹੀਂ ਜੇ ਪਾਉਣੇ ਆਪਾਂ।
ਦੱਸਾਂ ਗੱਲ ਕੀ ਆ, ਉਹ 100 ਤਿਆਰੀਆਂ ਹੁੰਦੀਆਂ ਵਾ ਬੀਬੀ।
ਆਹੋ ਤੇ ਹੋਰ।
ਹਨਾ?
ਉਹ ਸਾਨੂੰ ਟਾਈਮ ਚਾਹੀਦਾ ਥੋੜਾ ਬਹੁਤਾ, ਅਸੀਂ ਵੀ ਤਿਆਰੀਆਂ ਥੋੜੀਆਂ ਬਹੁਤੀਆਂ ਕਰਨੀਆਂ, ਕੋਈ ਲਿਆਉਣਾ।
ਨਹੀਂ ਨਹੀਂ, ਤੁਹਾਡੀ ਗੱਲ ਬਹੁਤ ਸਹੀ, ਬਿਲਕੁਲ ਸਹੀ ਆ।
ਹਾਂਜੀ।
ਮੇਰੀ ਗੱਲ ਸੁਣੋ, ਤਿਆਰੀਆਂ ਕੋਈ ਨਾ ਕਰਿਓ, ਸਾਨੂੰ ਕਿਸੇ ਚੀਜ਼ ਦੀ ਭੁੱਖ ਨੀ ਗੀ, ਸਭ ਕੁਝ ਹੈਗਾ ਵਾ। ਤੇ ਬਸ ਤੁਸੀਂ ਨਾ ਆ ਕੱਪੜਿਆਂ ਵਿੱਚ ਦੋਵਾਂ ਚ ਹੀ ਬਸ ਫੇਰੇ ਕਰ ਦਿਓ, ਸਾਨੂੰ ਹੋਰ ਨਹੀਂ ਕੁਝ ਚਾਹੀਦਾ।
ਖਰਚਾ ਕਰਨ ਦੀ ਪੁੱਤ ਲੋੜ ਨਹੀਂ ਹੈਗੀ, ਠੀਕ ਆ?
ਠੀਕ।
ਆਹੋ।
ਤੇ ਚਲੋ ਫਿਰ ਮੈਂ ਤੇ ਕਹਿੰਨੀ ਆ ਕਿ ਸਾਰਾ ਕੁਝ ਵਧੀਆ ਵਧੀਆ ਹੋ ਗਿਆ ਵਾ।
ਆਹੋ।
ਤੇ ਚਲੋ ਫੋਟੋਆਂ ਲਾ ਲਈਏ, ਯਾਦਗਿਰੀ ਹੁੰਦੀ ਆ।
ਚਲੋ ਚਲੋ,
ਨਹੀਂ, ਫੋਟੋਆਂ ਲਾਓਗੇ, ਲਾਉਣੀਆਂ ਕਿਉਂ ਨਹੀਂ ਫੋਟੋਆਂ?
ਆਹੋ, ਚਲੋ ਉੱਠੋ ਪੁੱਤ ਫਿਰ।
ਹਾਂ,
ਪਿੰਦਰ ਪੁੱਤ ਤੂੰ ਖੁਸ਼ ਵਾ ਨਾ?
ਆਹ ਮੰਮੀ ਖੁਸ਼ ਹੋਈ।
ਚਲ ਉੱਠੋ ਉੱਠੋ ਫਿਰ ਫੋਟੋਆਂ ਲਾਈਏ, ਉੱਠੋ ਤਾਂ।
ਆਜੋ ਬਾਹਰ ਆਜੋ ਪਾਰਕ 'ਚ।
ਕਿੱਦਾਂ ਬੈਠੇ ਹੁਣ ਸਾਰੇ। ਆਜੋ ਆਜੋ, ਆਜਾ ਪੁੱਤ ਤੂੰ ਵੀ ਆਜੋ, ਤੁਸੀਂ ਵੀ ਆਜੋ ਆਜੋ।
ਆਹੋ, ਆਜੋ।
ਓਦਾਂ ਇੱਕ ਗੱਲ ਕਵਾਂ, ਕੁੜੀ ਹੈਗੀ ਚੰਗੀ ਆ।
ਆਹੋ, ਨਹੀਂ ਕੁੜੀ ਚੰਗੀ ਹੈ।
ਨਾਲੇ ਇੱਕ ਹੋਰ ਗੱਲ, ਤੁਹਾਨੂੰ ਪਤਾ ਸੀਗਾ ਵੀ ਕੁੜੀ ਦੇ ਨਾਂ 3 ਕਿੱਲੇ ਆ?
ਲੈ, ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ, ਤੁਹਾਨੂੰ ਨਹੀਂ ਪਤਾ?
ਨਾ।
ਸਾਡੀ ਤੇ ਲਾਟਰੀ ਲੱਗ ਗਈ ਆ।
ਲੈ, ਵਧੀਆ ਆ ਕਿ ਨਿਕਲ ਆਈ ਲਾਟਰੀ ਤੁਹਾਡੀ।
ਆਹੋ, ਤੇ ਮੈਂ ਤੇ ਕਹਿੰਨੀ ਆ ਵੀ ਛੇਤੀ ਛੇਤੀ ਕਰ ਦਈਏ ਪਰੇ।
ਬਹੁਤੇ ਦਿਨ ਨਾ ਪਾਓ ਵਿੱਚ ਹੁਣ।
ਨਹੀਂ ਨਹੀਂ, ਮੈਂ ਤੇ ਅੱਜ ਹੀ ਰੱਖਣ ਨੂੰ ਤਿਆਰ ਸੀਗੀ, ਪਰ ਉਹ ਨਾ ਉਹਦਾ ਜੀਜਾ ਨਹੀਂ ਮੰਨਣ ਡਿਆ, ਉਹ ਨਖੱਤਾ ਆਂਦਾ ਖਲੋ ਜਾ 3-4 ਦਿਨ।
ਆਹੋ, ਦੱਸ ਸਾਨੂੰ ਕਿਹੜਾ ਕੋਈ ਲਾਲਚ ਵਾ।
ਆਹ, ਪਰ ਨਾ ਮੇਰਾ ਇਰਾਦਾ ਇਹ ਆ ਵੀ ਤਿੰਨੇ ਕਿੱਲੇ ਵੇਚ ਹੀ ਦੇਣੇ, ਸਿਆਪਾ ਹੀ ਮੁਕਾ ਦੇਣਾ ਵਾ। ਠੀਕ ਵਾ ਨਾ?
ਚੱਲ ਵੇਖੇ, ਉਹ ਠਹਿਰ ਕੇ ਗੱਲ ਕਰੀ, ਹੁਣ ਨਾ ਕਰ।
ਕੋਈ ਨੀ, ਕੁੜੀ ਨੂੰ ਘਰ ਤੇ ਆ ਲੈਣ ਦੋ, ਫਿਰ ਕਰ ਦਾਂਗੇ ਨਾਲ ਹੀ ਗੱਲ ਕੇ।
ਆਹੋ, ਹੋਰ
ਐਵੇਂ ਕੋਈ ਹੋਰ ਖੜਾ ਹੋ ਜੂ ਮੁੜ ਕੇ ਪੈਲੀ ਸਾਂਭਣ ਵਾਲਾ।
ਆਹ, ਚੁੱਪ ਕਰ, ਚੁੱਪ ਕਰਕੇ ਕਰ ਲਾਂਗੇ।
ਹਾਂ ਚਲੋ ਚੱਲੀਏ। ਹਾਂ ਚਲੋ ਚਲੋ ਚਲੋ, ਫੋਟੋਆਂ ਲਾਈਏ। ਆਜੋ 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 ਆਜੋ,
ਉਹ ਮੇਰੀ ਗੱਲ ਸੁਣ, ਪਹਿਲਾਂ ਤੂੰ ਭੱਜੀ ਜਾਣ ਪਰ ਉਹ ਬੀਬੀ ਦੀ ਫੋਟੋ ਖਿਚਾ।
ਲੈ ਆਓ ਗਾਂ, ਕਰਵਾ ਲਓ ਪਹਿਲਾਂ।
ਆਹੋ,
ਆਜੋ, ਚੱਲ ਚੱਲ ਪੁੱਤ ਖਿੱਚ, ਪੁੱਤ ਤਾਂ ਨੂੰ ਮੂੰਹ ਕਰ। ਹੋ ਗਈ?
ਹਾਂਜੀ।
ਚਲੋ ਇੱਕ ਤੁਸੀਂ ਦੋਵੇਂ ਜਣੀਆਂ ਲਵਾ ਲਓ। ਚੱਲ ਆਜੋ ਆਜੋ, ਤੁਸੀਂ ਵੀ
ਆ ਗਿਆ
ਆਜੋ। ਮੰਮੀ ਚੱਲ ਜਾਓ ਅੰਦਰ, ਤੁਸੀਂ ਆਰਾਮ ਕਰ ਲਓ ਹੁਣ ਜਾ ਕੇ, ਆਪਾਂ ਲਵਾ ਲੈਨੇ ਫੋਟੋਆਂ।
ਚੰਗਾ।
ਆਹ ਆਜੋ ਆਜੋ। ਹੋ ਗਈ? ਆ ਮੁੰਡਾ ਕਿੱਥੇ ਗਿਆ ਵਾ? 2 ਮਿੰਟ ਖਲੋਇਓ।
ਇੱਥੇ ਹੋਣਾ, ਆਵਾਜ਼ ਮਾਰ ਇਹਨੂੰ।
ਪਿੰਦਰ, ਇਹ ਪਿੰਦਰ, ਇੱਕ ਤੇ ਆੜਾ ਮੁੰਡਾ ਵਾ ਨਾ ਨਖੱਤਾ, ਇਹਨੇ ਨਾ ਮੇਰੀ ਬੇਇੱਜ਼ਤੀ ਕਰਾ ਕੇ ਰੱਖਣੀ ਵਾ। ਵੀ ਉਰੇ ਆ, ਉਰੇ ਆ।
ਕੀ ਹੁੰਦਾ ਦੱਸੋ? ਹਾਂ,
ਨਾ ਆਹ ਕੀ ਮੂੰਹ ਬਣਾਇਆ ਠੂਠੇ ਵਰਗਾ ਹੈ? ਅਗਲੀ ਦਾ ਜੀਜਾ ਕੀ ਕਹੂਗਾ? ਉਹ ਵੇਂਦੇ ਨਹੀਂ ਕਿ ਤੇਰੇ ਵੱਲ ਵੀ ਤੂੰ ਤੇ ਲਾ ਕੇ ਖਲੋਣ ਨਹੀਂ ਡਿਆ, ਉੱਥੇ ਫੋਟੋਆਂ ਲਵਾਉਣ ਡਏ ਆ। ਵੇ ਠਾਕਾ ਤੇਰਾ ਲੱਗਾ ਤੇਰਾ, ਤੇ ਫੋਟੋਆਂ ਕਿਹਨੇ ਲਵਾਉਣੀਆਂ? ਤੂੰ ਨਹੀਂ ਲਵਾਉਣੀਆਂ?
ਉਹ ਮੈਂ ਲਵਾਉਣੀ ਲਵਾਉਣੀ ਲਵਾਓ ਤੁਸੀਂ ਜਾ ਕੇ।
ਹਾਏ ਵੇ ਮੇਰੇ ਮਾਲਕਾ, ਵੇ ਮੈਂ ਕੀ ਕਰਾਂ? ਵੇ 3 ਕਿੱਲੇ ਵੀ ਹੈਗੇ ਈ ਉਹਦੇ। ਵੇ
ਅੱਛਾ, ਆ ਤਿੰਨਾਂ ਕਿੱਲਿਆਂ ਕਰਕੇ ਖੁਸ਼ ਹੋਣ ਡੇ ਆ ਤੁਸੀਂ।
ਤਿੰਨਾਂ ਕਿੱਲਿਆਂ ਕਰਕੇ ਖੁਸ਼ ਨਹੀਂ ਹੋਣ ਡਈ ਮੈਂ, ਉਹ ਤੇ ਅਚਾਨਕ ਹੀ ਪਤਾ ਲੱਗ ਗਿਆ ਮੈਨੂੰ ਵੀ 3 ਕਿੱਲੇ ਵੀ ਹੈਗੇ ਆ। ਤੇ ਕਿਹੜੀ ਮਾੜੀ ਗੱਲ ਵਾ, ਤੇਰੀ ਜਾਇਦਾਦ ਬਣਨੀ ਆ। ਤਾਂ ਵੇਖਦਾ ਮੇਰੇ ਵੱਲ।
ਉਹ ਮੈਨੂੰ ਨੀ ਚਾਹੀਦੀ ਇਦਾਂ ਦੀ ਆ।
ਪਹਿਲਾਂ ਆਪਣਾ ਮੂੰਹ ਸਿੱਧਾ ਕਰ, ਮੂੰਹ ਸਿੱਧਾ ਕਰ ਆਪਣਾ।
ਤੁਸੀਂ ਕਹਿਣਾ ਮੈਨੂੰ ਜਿੱਦਾਂ ਦਾ ਮਰਜ਼ੀ ਹੋਵੇ ਮੇਰਾ।
ਕਿਉਂ ਨਹੀਂ ਕਹਿਣਾ ਮੈਂ? ਜਿੱਦਾਂ ਦਾ ਮਰਜ਼ੀ ਹੋਵੇ, ਕਿੱਦਾਂ ਠੂਠੇ ਵਰਗਾ ਮੂੰਹ ਬਣਾ ਕੇ ਫਿਰਨ ਡਿਆ ਵਾ। ਇੱਧਰ ਮੂੰਹ ਕਰ, ਖੁਸ਼ ਹੋ ਪਹਿਲਾਂ ਥੋੜਾ ਜਿਹਾ।
ਕੀ ਖੁਸ਼ ਹੋਵਾਂ? ਆ ਤੁਹਾਡੇ ਕਰਕੇ ਇੰਨਾ ਕਰਨ ਤੇ ਡਿਆ ਵਾਂ।
ਕੀ ਕਰਨ ਡਿਆ ਮੇਰੇ ਕਰਕੇ
ਉਹ ਉਦਾਂ ਨਾ ਤੁਸੀਂ ਲਾਲਚ ਬੜਾ ਕਰਦੇ ਹੋ ਮੰਮੀ।
ਦੱਸ?
ਇਹੋ ਲਾਲਚ ਨੇ ਨਾ ਤੁਹਾਨੂੰ ਇੱਕ ਦਿਨ ਲੈ ਕੇ ਬਹਿ ਜਾਣਾ।
ਵੇ ਤੇਰੇ ਕਰਕੇ ਲਾਲਚ ਕਰਨੀ ਆ,
ਜੇ 3 ਕਿੱਲੇ ਆ ਜਾਣਗੇ, ਤੇਰੀ ਜਾਇਦਾਦ ਬਣ ਜੂਗੀ। ਮੈਂ ਕਿਹੜੀ ਹਿੱਕ ਤੇ ਰੱਖ ਕੇ ਲੈ ਜਾਣੀ ਆ? ਗੱਲਾਂ ਕਰਦਾ ਫਿਰਦਾ ਵਾ।
ਉਹ ਬੜਾ ਕੁਝ ਆ ਜਿੰਨਾ ਕੁ ਹੈਗਾ ਸਾਡੇ ਕੋਲ। ਐਵੇਂ ਝਾਕ ਨਹੀਂ ਰੱਖੀ ਦੀ ਹੁੰਦੀ ਲਾਮ ਦੀ।
ਬੜਾ ਕੁਝ ਵਾ ਤੇਰੇ ਕੋਲ। ਤੇ ਜੇ ਵਾਧੂ ਆ ਜਾਏ ਤਾਂ ਮਾੜਾ ਵਾ? ਲੈ ਲੈਣਾ ਚਾਹੀਦਾ ਵਾ, ਠੀਕ ਵਾ ਨਾ? ਅਸੀਂ ਕਿਹੜਾ ਕਿਸੇ ਦਾ ਖੋਹ ਕੇ ਲੈਣ ਡਏ ਆ?
ਲਓ ਲਓ।
ਉਹ ਪਹਿਲਾਂ ਹੀ ਉਹਦੇ ਨਾਂ ਸੀ, ਉਹ ਤੇ ਸਾਡੀ ਕਿਸਮਤ, ਠੀਕ ਵਾ ਨਾ? ਹੋਰ ਗੱਲਾਂ ਕਰਦਾ ਫਿਰਦਾ ਵਾ। ਚੱਲ ਮੂਡ ਸਿੱਧਾ ਕਰ ਆਪਣਾ।
ਮੈਂ ਇੱਕੋ ਫੋਟੋ ਲਵਾਉਣੀ ਜੇ।
ਉਹ ਪਿਓ ਤੇਰਾ ਡਿਆ ਹੀ ਔਖਾ ਹੁਣ।
ਹੋਣ ਦਾ ਹੁੰਦਾ। ਮੇਰੀ ਸੁਣ ਲਓ ਗੱਲ, ਇੱਕੋ ਫੋਟੋ ਲਵਾਉਣੀ ਤੇ ਮੈਨੂੰ ਉੱਥੇ ਕੁਝ ਕਿਉਂ ਹੈ ਨਾ, ਇਹ ਨਾ ਆਖੇ ਮੁੜ ਕੇ ਮੇਰੀ ਬੇਇੱਜ਼ਤੀ ਹੋ ਗਈ ਏ।
ਵੇਖਾਂ,
ਤੇ
ਇੱਕ ਲਵਾਉਣੀ ਆ, ਦੋ ਚਾਰ ਫੋਟੋਆਂ ਲਵਾ। ਅਗਲੀ ਦਾ ਭਾਈਆ ਕੀ ਆਖੂਗਾ? ਘਰ ਜਾ ਕੇ ਗੱਲਾਂ ਕਰੂਗਾ ਵੀ ਮੁੰਡਾ ਤੇ ਔਖਾ ਔਖਾ ਲੱਗਦਾ ਹੈਗਾ। ਇਹ ਨਾ ਹੋਵੇ ਘਰ ਜਾ ਕੇ ਨਖੱਤੇ ਜਵਾਬ ਦੇ ਦੇਣ, ਮਹਾਂ ਤੇ ਕੁੰਡੀ ਫਸਾਈ ਆ।
ਚੰਗਾ ਸਗੋਂ ਦੇ ਦੇਣਗੇ ਤੇ।
ਚੰਗਾ ਸਗੋਂ ਦੇ ਦੇਣ।
ਆਹੋ,
ਇੱਕ ਤੇ ਮੇਰਾ ਜੀ ਕਰਦਾ ਤੈਨੂੰ ਅੰਦਰ ਲੈ ਜਾ ਤੇ ਤੈਨੂੰ ਚੰਗਾ ਕਟਾਪਾ ਫੇਰਾਂ ਅੰਦਰ ਜਾ ਕੇ। ਹਾਂ, ਆ ਗਏ ਜੇ।
ਪਤਾ ਨਹੀਂ ਕੀ ਖਾਧਾ ਤੁਸੀਂ ਦੋਵਾਂ ਨੇ। ਚਲੋ ਅਗਾਂਹ।
ਚੱਲ ਆ ਜਾ, ਹੁਣ ਖੁਸ਼ ਹੋ ਜਾ। ਚੱਲ ਖਿੱਚ ਖਿੱਚ ਪੁੱਤ ਖਿੱਚ। ਹੋ ਗਈ ਆ? ਚੱਲ ਇੱਕ ਨਾ ਕੁੜੀ ਮੁੰਡੇ ਇਕੱਲੇ ਦੀ ਖਿੱਚ। ਚੱਲ ਖਿਚਾ ਲਾ, ਖਿਚਾ ਲਾ ਪੁੱਤ ਮੇਰਾ। ਹੈ ਹੱਸ ਕੇ ਖਿਚਾਓ, ਹੱਸ ਕੇ। ਲੈ ਕਿਤੇ ਕਿੱਡੇ ਸੋਹਣੇ ਲੱਗਣ ਡੇ ਹੈ, ਕਿਤੇ ਨਜ਼ਰ ਨਾ ਲੱਗੇ। ਵੇਖਾਂ ਕਿੰਨੀ ਸੋਹਣੀ ਜੋੜੀ ਬਣੀ ਹੈ। ਆਹ ਦਿਨ ਨੂੰ ਤਾਂ ਮੈਂ ਤਰਸਦੀ ਸੀ। ਸ਼ੁਕਰ ਆ ਤੇਰਾ ਮਾਲਕਾ, ਸ਼ੁਕਰ ਵਾ। ਚੱਲ ਠੀਕ ਵਾ ਨਾ, ਖੁਸ਼ ਹੋ। ਹਾਂ ਚਲੋ ਪੁੱਤ ਚੱਲੀਏ ਫਿਰ ਉਧਰ ਨੂੰ।
ਲੈ ਪੁੱਤ, ਤੂੰ ਜਿੱਦ ਕੀਤੀ ਆ ਤੇ ਤਾਂ ਆਉਣਾ ਪਿਆ ਇੱਥੇ, ਨਹੀਂ ਤੇ ਨਾ ਥਾਣੇ ਮੁਲਾਕਾਤ ਹੋਣੀ ਸੀ ਸਾਰਿਆਂ ਨਾਲ ਅੱਜ। ਉਹ ਹੁਣ ਅੱਗੇ
ਚਲੋ ਆਓ ਡੈਡੀ ਜੀ।
ਪਹਿਲ ਸਰਕਾਰ ਕਰੀ ਫੇਰ ਪੁੱਤ।
ਚਲੋ ਖਾਣੇ ਪੀਣੇ ਕੁਛ ਫਿਰ ਹੈ। ਚਲੋ ਆਓ ਚੱਲ। ਲੈ
ਆ ਵੇਖਾਂ ਪਰ ਬਾਹਰ ਕੌਣ ਆਇਆ ਵਾ।
ਮੈਂ ਵੇਨੀ ਆ, ਬਾਹਰੋਂ ਮੋੜ ਦੂੰਗੀ, ਠੀਕ ਵਾ ਨਾ?
ਆਹੋ,
ਖਲੋ ਜਾ 2 ਮਿੰਟ।
ਸ਼ਗਨਾਂ ਦਾ ਕੰਮ ਆ, ਪਾਣੀ ਕਿਹੜਾ ਆਇਆ ਵਾ।
ਹਾਏ ਹਾਏ ਭੂਤ!